ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਜਿਵੇਂ ਕਿ ਆਪਣੇ ਦੋਨੋਂ ਗੁਰੂ ਘਰਾਂ ਦੇ ਵਿੱਚ ਰਾਸ਼ਨ ਦੀ ਸੇਵਾ ਹਰ ਪ੍ਰਕਾਰ ਦੀ ਸੇਵਾ ਹੋ ਰਹੀ ਉਸੇ ਤਰ੍ਹਾਂ ਆ ਕੁਸ਼ੇਵਾ ਦਾ ਬਾਬਾ ਜੀਵਨ ਸਿੰਘ ਜੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਨੇ ਇਹਨਾਂ ਦਾ ਵੀ ਧੰਨਵਾਦ ਇੱਥੇ ਸੇਵਾ ਮੰਨ ਚੱਲੋ ਕੋਈ ਅਚਾਰ ਦੀ ਦੇ ਰਿਹਾ ਅਲੱਗ-ਅਲੱਗ ਤਰ੍ਹਾਂ ਦੀ ਕੋਈ ਵੀ ਕੋਈ ਡਾਕਟਰ ਵੀਰ ਆਪਣੇ ਕੱਟ ਦੇ ਰਿਹਾ ਦਵਾਈਆਂ ਦੀ ਤੇ ਜਿਵੇਂ ਕਣਕ ਵੀ ਦੇ ਸਕਦੇ ਹਾਂ ਕਣਕ ਜੇ ਕੋਈ ਆਟਾ ਨਹੀਂ ਹੈਗਾ ਕਣਕ ਦੇ ਸਕਦੇ ਆ ਆਪਣੇ ਤੌਰ ਤੇ ਮਤਲਬ ਕਿ ਸੇਵਾਦਾਰ ਭਿਆ ਲੈਣਗੇ ਚੱਕੀ ਤੋਂ ਤੇ ਉੱਥੇ ਪੈਕਿੰਗ ਕਰਕੇ ਭੇਜੀ ਜਾਊਗੀ ਤੇ ਹੋਰ ਵੀ ਵੱਧ ਚੜ ਕੇ ਸਾਰਾ ਪਿੰਡ ਹੀ ਯੋਗਦਾਨ ਪਾ ਰਿਹਾ ਤੇ ਬਾਹਰੋਂ ਅੰਦਰੋਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਪਿੰਡ ਦੇ ਜਿੰਨੇ ਵੀ ਵੀਰ ਸੇਵਾ ਕਰਦੇ ਉਹਨਾਂ ਦਾ ਧੰਨਵਾਦ ਆ ਦੇ ਦੋਨੋਂ ਗੁਰੂ ਘਰਾਂ ਦੇ ਵਿੱਚ ਸੇਵਾਦਾਰ ਬੈਠੇ ਆ ਬੈਠਣਗੇ 2-3 ਦਿਨ ਲਈ ਤੇ ਬਾਅਦ ਵਿੱਚ ਉੱਥੇ ਰਾਸ਼ਨ ਪਹੁੰਚਾਇਆ ਜਾਊਗਾ ਜਿੱਥੇ ਵੀ ਜ਼ਰੂਰਤ ਹੋਈ ਸਾਰਿਆਂ ਨਾਲ رابطہ ਕਾਇਮ ਕੀਤਾ ਜਾਊਗਾ ਵੀ ਕਿੱਥੇ ਜ਼ਰੂਰਤ ਹੈ ਤੇ ਕਿਹੜੀ ਸਾਈਡ ਆਪਾਂ ਨੇ ਜਾਣਾ ਆ ਤੇ ਬਟ ਇਹਦਾ ਕਹਿਣ ਦਾ ਮਤਲਬ ਇਹ ਵੀ ਕੋਈ ਵੀ ਲੀੜਾ ਕਪੜਾ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਇਹ ਨਹੀਂ ਹੈਗਾ ਵੀ ਆਪਣੇ ਕੋਲੇ ਆ ਚੀਜ਼ ਹੈ ਨਹੀਂ ਆ ਨਹੀਂ ਦੇਣੀ ਕਿਸ ਨੂੰ ਕਪੜਾ ਕੋਈ ਕਿਸੇ ਕੋਲੇ ਹੁੰਦਾ ਲੀੜਾ ਕਪੜਾ ਕੋਈ ਰਾਸ਼ਨ ਦੇ ਵਿੱਚ ਕੋਈ ਦਾਲ ਸਬਜੀ ਕਿਲੋ 2 ਕਿਲੋ ਕਿੰਨਾ ਵੀ ਭਾਵੇਂ ਕੌਲੀ 2 ਕੌਲੀਆਂ ਕਿਸੇ ਵੀ ਚੀਜ਼ ਦੀ ਤੁਸੀਂ ਪਹੁੰਚਦੀ ਕਰੋ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਜਰੂਰ ਆਪਾਂ ਨੂੰ ਲਈ ਗਈ ਸੇਵਾ ਦਾਨ ਵਿਤ ਸਮਾਨ ਹੀ ਹੁੰਦਾ ਸੋ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਦੋਨੇ ਗੁਰੂ ਘਰ ਸੇਵਾਦਾਰ ਬੈਠੇ ਆ ਅੱਜ ਵੀ ਬੈਠੇ ਸੀ ਕੱਲ ਨੂੰ ਵੀ ਬੈਠਣਗੇ ਤੇ ਪਰਸੋਂ ਤੱਕ ਵੀ ਬੈਠਣਗੇ ਬਾਕੀ ਬਾਅਦ ਦੇ ਵਿੱਚ ਦੱਸਣਗੇ ਵੀ ਕਿੱਦਾਂ ਕਿੱਧਰ ਲੈ ਕੇ ਜਾਣੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਆ ਆ ਐਨਆਰ ਵੀਰਾਂ ਤੱਕ ਜਾਂ ਆਂਢਗੁਆਂ ਦੇ ਪਿੰਡਾਂ ਤੱਕ ਪਹੁੰਚਣੀ ਚਾਹੀਦੀ ਕਿਉਂਕਿ ਆਪਣੋਂ ਦੇਖ ਕੇ ਹੋਰ ਵੀ ਲੋਕ ਹਾਂਬੜਾ ਮਾਰ ਸਕਦੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ